ਕੋਈ ਨਾ, ਤੇਰੀ ਸਿਹਤ ਤੇ ਅਸਰ ਕੋਈ ਨਾ, ਮਾਪੇ ਢੋਲਦੇ ਮੇਰੇ ਲਈ ਸਾਕ ਵੇ। ਤੇਰੀ ਸਿਹਤ ਤੇ ਅਸਰ ਕੋਈ ਨਾ, ਮਾਪੇ ਢੋਲਦੇ ਮੇਰੇ ਲਈ ਸਾਕ ਵੇ। ਗੱਲ ਸਿੱਧੀ ਸਿੱਧੀ ਦੱਸ ਵੈਰੀਆ, ਜੇ ਕਿਸੇ ਹੋਰ ਦੀ ਰੱਖੀ ਆ ਆਸ ਵੇ। ਆ ਤੇਰੀ ਸਿਹਤ ਤੇ ਅਸਰ ਕੋਈ ਨਾ, ਮਾਪੇ ਢੋਲਦੇ ਮੇਰੇ ਲਈ ਸਾਕ ਵੇ। ਕੋਈ ਦੱਸ ਪਾਉਂਦਾ ਮੁੰਡਾ ਮਾਲਕ ਮਰੱਬਿਆਂ ਦਾ, ਕੋਈ ਦੱਸ ਪਾਉਂਦਾ ਏ ਵਲੈਤ ਤੋਂ, ਕੋਈ ਦੱਸ ਪਾਉਂਦਾ ਏ ਵਲੈਤ ਤੋਂ। ਗੱਡੀਆਂ ਨੂੰ ਵੇਖ ਕੇ ਪਿਆਰ ਨਹੀਂ ਕਰੀਦਾ, ਦੱਸ ਮੈਂ ਕੀ ਲੈਣਾ ਰੇਂਜ ਵੇ ਬਲੈਕ ਤੋਂ, ਮੈਂ ਕੀ ਲੈਣਾ ਰੇਂਜ ਵੇ ਬਲੈਕ ਤੋਂ। ਮੇਰੇ ਪਿਆਰ ਦੀ ਕਦਰ ਕਰੇ ਨਾ, ਲਵ ਲੱਗੂਗਾ ਵੇ ਤੈਨੂੰ ਪਾਪ ਵੇ। ਤੈਨੂੰ ਪਿਆਰ ਦੀ ਕਦਰ ਕੋਈ ਨਾ, ਮਾਪੇ ਢੋਲਦੇ ਮੇਰੇ ਲਈ ਸਾਕ ਵੇ। Thank you.